ਮੋਢੇ ਤੇ ਲੱਗਾ ਤੇ ਇੱਕ ਪੱਟ ਤੇ ਲੱਗਾ।
ਅੱਜ ਰੋਈ ਰੋਈ ਖਾਂਦੇ ਹੀ ਤੂੰ ਅੱਜ ਅੱਜ ਰੋਈ ਰੋਈ ਖਾਂਦੇ ਹੀ ਮੇਰੇ ਬਾਬੂ ਤੇ ਰੋਈ ਰੋਈ ਕਰਦਾ ਅੱਜ ਹੈਂ ਨਹੀਂ ਸੋਨਾ।
ਹੂੰ।
ਆਏ ਆਏ ਆ ਆ ਆ ਤੇਰੀ ਹਾਂ ਹਾਂ ਪਰ ਸਮਝ ਨਹੀਂ ਯਾਰ ਆਉਂਦੀ ਅਜੇ ਕੀ ਕਹਿਣਾ ਹੈ। ਹੈਂ, ਏਦਾਂ ਏਦਾਂ ਸਤਿ ਸ਼੍ਰੀ ਅਕਾਲ ਬੁਲਾਈ ਹੁੰਦੀ, ਚਾਚੀ ਆ। ਹਾਂ।
ਹੁਣ ਜਿਹੜਾ ਖੁਸ਼ ਹੋਣ ਡਿਆ ਨਾ ਤੂੰ, ਅੱਜ ਇੰਜੈਕਸ਼ਨ ਲੱਗਣੇ ਆ ਫਤਿਹ, ਖੇਡ ਲੈ ਜਿੰਨਾ ਖੇਡਣਾ। ਲੈ ਵੀ ਸਵੇਰ ਦਾ ਟਾਈਮ ਸਾਢੇ ਦਸ ਦਾ ਤੇ ਚੱਲੇ ਆ ਫਤਿਹ ਨੂੰ ਇੰਜੈਕਸ਼ਨ ਲਵਾਉਣ ਵਾਸਤੇ, ਤੇ ਤਿੰਨੇ ਜਣੇ ਜਾਵਾਂਗੇ, ਮੈਂ, ਮੰਮੀ ਤੇ ਕਰਨ। ਕਿਉਂ ਫਤਿਹ, ਹੈ ਕਿ ਨਹੀਂ? ਉੱਠੋ ਫਿਰ ਚੱਲੀਏ, ਉੱਠੋ ਉੱਠੋ ਚੱਲੀਏ, ਉੱਠੋ ਚੱਲੀਏ ਚੱਲੀਏ। ਹਿਚਕੀ ਹੋਣ ਡਈ, ਹਿਚਕੀ।
ਕਿੰਨੀ ਆਉਣ ਡਈ ਹੈ।
ਲੈ ਵੀ ਆਪਾਂ ਆਏ ਹਾਂ ਸੰਗਤਪੁਰੇ ਸਕੂਲੇ, ਇੱਥੇ ਲੱਗਦੇ ਬੱਚੇ ਨੂੰ ਟੀਕੇ। ਇਹ ਇੰਜੈਕਸ਼ਨ ਲੱਗ ਗਿਆ ਯਾਰ ਫਤਿਹ ਨੂੰ, ਹੁਣ ਤੇ ਖੁਸ਼ ਵਾ ਤੇ ਬਾਅਦ ਚ ਸੋਚ ਸਾਜ ਪੈਣੀ ਹੈ। ਬੁਖਾਰ ਬਾਅਦ ਚ ਹੋਣਾ ਵਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੰਮੀ, ਕੀ ਹਾਲ ਚਾਲ?
ਹਾਂ ਤੇ ਉਹ ਠੀਕ ਹੈ।
ਦੋ ਟੀਕੇ ਲਵਾਏ ਮੰਮੀ ਅੱਜ ਨੇ, ਦੋ,
ਹਾਂ ਫਤਿਹ, ਹਾਂ ਫਤਿਹ, ਅੱਜ ਰੋਣ ਡਈ ਤੂੰ ਅੱਜ ਰੋਈ ਰੋਈ ਖਾਂਦੇ ਹੀ ਤੂੰ ਅੱਜ ਅੱਜ ਰੋਈ ਰੋਈ ਖਾਂਦੇ ਹੀ ਮੇਰੇ ਬਾਬੂ ਤੇ ਰੋਈ ਰੋਈ ਕਰਦਾ ਅੱਜ ਹੈਂ ਨਹੀਂ ਸੋਨਾ।
ਇੱਕ ਮੋਢੇ ਤੇ ਲੱਗਾ ਤੇ ਇੱਕ ਪੱਟ ਤੇ ਲੱਗਾ। ਹੂੰ। ਹੋਰ ਰੋਟੀ ਖਾਣ ਡੇ?
ਹਾਂ, ਆ ਜਾ ਫਿਰ।
ਠੀਕ ਤੁਸੀਂ?
ਨਹੀਂ, ਬਸ ਹੁਣ ਮੈਂ ਚੱਲਿਆ ਇਹਦਾ।
ਇਹ ਫਿਰ ਕੀ ਕਰਾ ਲਿਆ?
ਹਾਂ, ਇਹ ਮੋਜ ਜੀ ਆ ਗਈ ਹੈ ਤੇ ਵੀ ਉਹ ਵੀ ਵਿਖਾਉਣਾ।
ਸੋਹਣੀ ਇਹ ਸੋਹਣੀ ਕੀ ਕਰਦੀ ਹੈ? ਹੈਂ ਸੋਨਾ ਮੁੱਦ ਰੋਣ ਡਿਆ।
ਟੀਕਾ ਦੁਖਣ ਡਿਆ ਈ। ਇੱਧਰ ਲੱਗਾ।
ਹੁਣ ਟੀਕਾ ਦੁਖਣਾ ਇੱਕ ਅੱਧਾ ਦਿਨ ਹੁਣ।
ਹਾਂ ਚੱਲ।
ਨੌਵੇਂ ਮਹੀਨੇ ਦੋਵੇਂ ਮੋਢੇ ਤੇ ਲੱਗਣੇ ਮੇਰੇ ਖਿਆਲ।
ਹੁਣ ਮੈਂ ਨੌ ਮਹੀਨੇ ਗਿਆ, ਨੌ ਮਹੀਨੇ ਬਾਅਦ ਲੱਗਣਾ ਕਹਿਣ ਡਿਆ।
ਆਹੋ ਚੱਲ।
ਨਾ।
ਕਦੋਂ ਕਦਣ ਆਓਗੇ ਫਿਰ ਤੁਸੀਂ?
ਖਲੋ ਗਈ ਹੁਣ, ਆਉਂਗੀ, ਕੋਈ ਨਹੀਂ, ਮੈਂ ਆਊਂ।
ਹੈਂ, ਚੰਗਾ।
ਦਾਦੀ ਨੂੰ ਮਿਲ ਲਾ।
ਨਹੀਂ, ਤੂੰ ਤਾਂ ਰੋਈ ਰੋਈ ਖਾਂਦੇ ਹੀ ਹੈ, ਰੋਈ ਰੋਈ ਖਾਂਦੇ ਹੀ, ਰੋਈ ਰੋਈ ਖਾਂਦੇ ਹੀ, ਹੁਣ ਭੁੱਖ ਲੱਗੀ ਵੇ।
ਹਾਏ ਨੀ ਕਿਤੇ।
ਚਲੋ ਠੀਕ ਆ ਮੰਮੀ ਫਿਰ, ਚੰਗਾ ਚੰਗਾ। ਲੈ ਵੀ ਇੰਜੈਕਸ਼ਨ ਤੇ ਲਵਾ ਲੈਂਦੇ ਆ ਤੇ ਆਪਾਂ ਗਏ ਆ ਭਗਤ ਕੋ, ਹੱਡੀਆਂ ਵਾਲਾ ਸਪੈਸ਼ਲਿਸਟ। ਤੇ ਕੱਲ ਕਿਰਨ ਦਾ ਪੈਰ ਬਣਾਇਆ ਸੀ, ਪਰ ਉਹ ਆਂਦੇ ਦਰਦ ਹੋਣ ਡਈ ਫੇਰ, ਫਿਰ ਦਿਖਾਉਂਦੇ ਫਿਰ। ਲੈ ਵੀ ਡੈਡੀ ਆ ਗਏ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਤੇ ਸੇਵੀਆਂ ਬਣੀਆਂ ਆ ਪੈ ਆ ਪੈ ਨਹੀਂ।
ਲੈ ਆ ਕੀ ਹੋਣ ਡਿਆ?
ਆਉਣਾ ਏਦਾਂ ਹੀ ਪੈ ਜਾਣਾ ਈ।
ਪਤਾ ਨੀ ਲੱਗਾ ਇੰਜੈਕਸ਼ਨ ਅੱਜ ਤੇ ਵਿਚਾਰਾ ਸੁੱਤਾ ਵਾ। ਜੇ ਲੱਤ ਹਿਲਾਉਂਦਾ ਬੜੀ ਦਰਦ ਹੁੰਦੀ ਇਹਦੇ।
ਡੈਡੀ ਤੇ ਜਾ ਕੇ ਲਾਈ ਜਾਂਦੇ।
ਹੂੰ।
ਇੱਧਰ ਡੈਡੀ ਜੀ ਦੇਖ ਰਹੇ ਨੇ ਪਿੱਲੂ ਉੱਪਰ ਹਰ ਫਤਿਹ ਦੀ ਫੋਟੋ ਬਣਾਈ
ਹਾਂ।
ਇਹਦੀ ਫੋਟੋ ਉਹ ਵੇ, ਉਹ ਵੀ
ਹੋਈ।
ਐ ਅੱਛਾ, ਆ ਹੱਥ ਵਿੱਚ ਆਏ।
ਲਾ ਇਹਦੇ ਕਿਰਨ ਦੇ।
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਸੋਹਣੀ ਡੈਡੀ ਜੀ।
ਐ ਜਿੱਦਾਂ ਹਾਂ, ਹਾਂ।
ਇਹਦਾ ਕੀ ਹੋਇਆ? ਇਹਦੀ ਸੱਸ ਫੋਨ ਕਰਨ ਡਈ ਕਿਰਨ ਦੀ, ਉਹ ਕਰਨ ਦੀ ਵੀਡੀਓ ਕਾਲ, ਕਰਦਿਆਂ ਕਰਦਿਆਂ ਗੱਲ ਨਾ ਇਹਨੇ ਸਰਾਣਾ ਗਾੜੀ ਡਾਹਤਾ ਤੇ ਉਹ ਕਹਿੰਦੀ ਫਤਿਹ ਹੱਸਣ ਡਿਆ ਪਿਆ ਵਿਚਾਰੀ ਆਂਦੀ।
ਲੈ।
ਮੰਮੀ ਨੂੰ ਨੀ ਨਾ ਪਤਾ ਲੱਗਾ ਵਿਚਾਰੀ ਨੂੰ। ਮੈਂ ਯਕਦਮ ਨਾ ਗਾੜੀ ਕਰਤੀ ਆ ਨੀ ਨਾ ਵਿਖਾਇਆ ਬਾਕੀ। ਤੇ ਮੰਮੀ ਮੰਮੀ ਆਂਦੀ ਲੈ ਹਰ ਫਤਿਹ ਹੱਸਦਾ ਆ, ਲੈ ਨੀ ਲੱਡੂ ਜਿਹਾ।
ਪਹਿਲਾਂ ਫਤਿਹ ਹੱਸਣ ਡਿਆ ਸੀ ਨਾ, ਨਾਲ ਗੱਲ ਕਰਨ ਡਿਆ ਸੀ।
ਭੁਲੇਖਾ ਪੈ ਗਿਆ ਮੰਮੀ ਨੂੰ।
ਆਵੇ ਇਹ ਤੇ ਸਾਡੇ ਵਰਗਾ ਕੋਈ ਵੀ ਵੇਖੇ ਤੇ ਉਹਨੇ ਮਨ ਚ
ਇੱਕ ਉਹ ਵੇਖੋ ਡੈਡੀ ਜੀ।
ਆ ਵਧੀਆ, ਬਹੁਤ ਵਧੀਆ। ਉਹ ਵੀ ਇਹੋ ਹੀ ਹੈ ਖਰੇ।
ਓਏ ਲਾਤੀ। ਹਮ, ਇੱਧਰ ਲਿਆਂਦੀਆਂ ਆ ਸੇਵੀਆਂ।
ਠੀਕ ਹੈ, ਬਹੁਤ ਵਧੀਆ, ਮਹਾਰਾਜ ਵੱਡੀਆਂ ਉਮਰਾਂ।
ਉਹ ਪਹਿਲਾਂ ਅਹ, ਫਤਿਹ ਨਾਲ ਗੱਲ ਕਰਨ ਡਈ ਸੀ ਨਾ, ਤੇ ਫਤਿਹ ਨਾਲ ਕਰਨ ਡਈ ਗੱਲ, ਉਦਾਂ ਹਣੀ ਨੇ ਚੁੱਕਿਆ ਸੀ ਤੇ ਇਹਨੇ ਗਾੜੀ ਸਰਾਣਾ ਕਰਤਾ ਇੱਕਦਮ ਹੀ, ਦੱਸਿਆ ਨੀ ਵੀ ਮੰਮੀ ਆ ਕੀ ਨਾਲ ਦਾ ਸਰਾਣਾ ਵੇਖੋ ਬਣਾਇਆ। ਕਹਿੰਦੀ ਫਤਿਹ ਹੱਸਣ ਡਿਆ ਵਿਚਾਰੀ ਆਂਦੀ।
ਇੱਕ ਭਾਜੀ ਮੈਂ ਕਿਹਾ ਇੱਕ ਦਾ ਇੰਨੇ, ਮੈਂ ਕਿਹਾ ਬਲਬ ਯਾਰ ਵੱਡੇ ਆ, ਇੱਕ ਦਾ ਇੱਥੇ ਲਿਆ, ਵੱਡਾ ਬਲਬ ਲਾਓ ਸੋਲਰ ਦਾ।
ਲੈ ਵੀ ਦੀਪ ਆਇਆ। ਹਾਂਜੀ। ਆਹ ਵੇ ਗੱਡੀ ਲਾਈ ਬਾਰਾਂ ਵਾਟ, ਚੌਵੀ ਵਾਟ ਦੀ ਲਾਈ ਆ, ਤੇ ਹੋਰ ਕੀ ਚਾਹੀਦਾ?
ਇਹ ਕੋਈ ਨਹੀਂ ਕਰ।
ਇੱਕ ਉਹ ਲਾਏ ਬਲਬ ਰਾਤ ਨੂੰ ਜਗਾਉਣ ਵਾਸਤੇ ਨਿੱਕੇ ਨਿੱਕੇ ਉਹ।
ਕਿਤੇ ਅੱਛਾ ਉਹ ਛੋਟੇ ਤੇ ਇੱਧਰ ਨਹੀਂ, ਇੱਧਰ ਨਹੀਂ ਲਾਈ।
ਤੇ ਇੱਧਰ ਯਾਰ ਲਾਵਾਂਗੇ ਹੁਣ, ਸੀਲਿੰਗ ਸਾਲਿੰਗ ਕਰਾਂਗੇ ਤੇ ਵੇਖਾਂਗੇ।
ਹਰ ਫਤਿਹ ਲਾਊਗਾ ਨਾ।
ਹੈਂ। ਕਿਉਂ ਯਾਰ ਫਤਿਹ, ਇਹਦਾ ਆਪ ਨਹੀਂ ਪੈਰਾ ਸੈੱਟ ਹੈਗਾ। ਕਿਉਂ ਵੀ ਇੰਜੈਕਸ਼ਨ ਦੋ।
ਅਰੇ ਹਰ ਫਤਿਹ ਦੀ ਮੰਮੀ ਦਾ ਵੀ ਸੈੱਟ ਹੈਗਾ, ਹਰ ਫਤਿਹ ਦਾ ਵੀ।
ਹਾਂ, ਸਹੀ ਗੱਲ, ਉਹਨੇ ਲਵਾਇਆ ਟੀਕਾ ਤੇ ਉਹਨੇ ਮਾਸ ਪੜਵਾ ਲਿਆ ਪੈਰ ਦਾ।
ਹਾਂ, ਚੱਲ ਜੀ।
ਚਲੋ ਕੋਈ ਗੱਲ ਨਹੀਂ, ਇਦਾਂ ਹੀ ਹੈ।
ਹੋਰ ਸੁਣਾਓ?
ਕਿਵੇਂ ਹਾਲ ਚਾਲ ਘਰੇ ਠੀਕ ਹੈ ਸਾਰੇ?
ਹਾਂ, ਸਭ ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ।
ਗਏ ਮੁੜ ਕੇ ਸ਼ਾਸਤਰੀ ਲੰਗਰ।
ਸਾਸੀ ਨਗਰ ਨੇ ਬਖਲ ਕਰਦਾ।
ਨਾ ਨਾ ਨਾ, ਗਏ ਨੀ।
ਹੁਣ ਨਹੀਂ ਜਾਣਾ ਸਾਸੀ ਨਗਰ ਬਸ। ਕਿਆ ਦੀਪੂ, ਹੁਣ ਨਹੀਂ ਜਾਣਾ ਸਾਸੀ ਨਗਰ ਕਿਹਾ, ਬਸ ਬਹੁਤ ਹੋ ਗਿਆ।
ਉਹ ਨਹੀਂ ਨਹੀਂ, ਮੈਂ ਸਾਸੀ ਨਗਰ ਨਹੀਂ ਜਾਣਾ।
ਉਹ ਕੱਲ ਯਾਰ ਸਹਾਣਾ ਬਣਾ ਕੇ ਲੈ ਜੇ ਹਾਂ ਉਹ ਸਰਾਣਾ ਵੇਖਿਆ ਹੀ। ਹਾਂ, ਸਰਾਣਾ ਬਣਾ ਕੇ ਲੈ ਗਿਆ। ਰੋਜ਼ ਕੋਈ ਨਾ ਕੋਈ ਚੀਜ਼ ਲਈ ਜਾਂਦੀ, ਬੰਦਾ ਕੀ ਕਰੇ? ਬੰਦਾ ਰੋਜ਼ ਜਾਂਦਾ ਵੀ ਚੰਗਾ ਨੀ ਲੱਗਦਾ ਉੱਥੇ, ਹੈ ਕਿ ਨਹੀਂ?
ਆ ਸਹੀ ਗੱਲ, ਉੱਥੇ ਸਾਸੀ ਨਗਰ ਵੜੇ ਰਹਿਣਾ ਯਾਰ ਮੈਂ।
ਅਜੇ ਦੋ ਤਿੰਨ ਮਹੀਨੇ ਇਦਾਂ ਲੱਗਾ ਰਹਿਣਾ ਕੰਮ, ਤੈਨੂੰ ਪਤਾ ਹੀ ਹੈ।
ਚੱਲ ਸੋਹਣਾ ਵਾ, ਇਹ ਇਹਦੇ ਕਰਮਾਂ ਨੂੰ ਬਣ ਗਿਆ ਯਾਰ।
ਇਹ ਪਤਾ ਕਿਦਾਂ ਦਾ ਸਰਾਣਾ? ਰੂੰ ਵਾਲਾ ਨਹੀਂ ਆ,
ਆਹ ਹੱਥ ਕਿਹਦਾ ਵਿੱਚ ਆਇਆ ਹੱਥ?
ਹੱਥ ਕਰਨ ਦਾ ਹੀ ਆਇਆ ਵਿੱਚ ਕੇ।
ਹੱਥ ਦੇ ਵਿੱਚੋਂ ਜਾਂ ਫਿਰ ਦੀ ਇਕੱਲੇ ਦੀ ਕਿਤੇ ਫੋਟੋ ਲਾਉਂਦੀ ਉਹ ਹੱਥ ਨਾਲ।
ਰੂੰ ਵਾਲਾ ਨਹੀਂ ਸਰਾਣਾ।
ਉਹ ਵੇ, ਉਹ ਵੀ ਚੰਗਾ ਸੰਡਿਆ ਵੇ ਸੀ।
ਕਿਉਂ ਫਤਿਹ, ਪਛਾਣ ਕਰਨ ਡਿਆ ਤੇਰੀ, ਵੇਖ ਲਾ ਚੰਗੀ ਤਰ੍ਹਾਂ ਵੇਖਣ ਡਿਆ ਤੇਰੇ ਵੱਲ। ਕੌਣ ਆਇਆ ਫਤਿਹ, ਕੌਣ ਆਇਆ ਵਾ? ਹੈਂ? ਹੱਥ ਹੱਥ ਕੱਢ ਮੂੰਹ ਚੋਂ ਬਾਹਰ।
ਵੇਖੀ ਜਾਣ ਡਿਆ।
ਇਹਦਾ ਪੈਰ ਦੇ ਦੂਜੇ ਪੈਰ ਦੇ ਸਰਾਣਾ ਦਿੱਤਾ ਵਾ ਕਿ ਜਦੋਂ ਹਿਲਾਉਂਦਾ ਫਿਰ ਰੋਂਦਾ ਵਾ ਹਿਲਾ ਕੇ।
ਇੱਥੇ ਚੁੱਕਣ ਡਿਆ ਲੱਤ।
ਉਹ ਦੂਜੀ ਹਲਾਉਂਦਾ ਫਿਰ ਰੋਂਦਾ ਵਾ ਨਾ, ਤੇ ਟੀਕਾ ਜਿਹਾ ਲੱਗਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਤੇ ਕੋਈ ਗੱਲ।
ਮਾਰਿਆ ਨਾ ਕੱਲ ਦਾ ਮਾਰਿਆ ਕਰੂੰ।
ਹਾਂਜੀ। ਤੇ ਆਹ ਖਰੂੰਡ ਕੋ ਮਾਰਿਆ? ਕਿੰਨੇ ਮਾਰਿਆ ਸੀ? ਮੰਮਾ ਨੇ ਮਾਰਿਆ ਸੀ। ਹਾਂ ਹਾਂ, ਹੁਣ ਹੰਗਾਰੇ ਭਰਦਾ ਪੂਰੇ।
ਹੂੰ ਹੂੰ
ਆਏ ਨੇ ਹਾਂ ਤੇਰੀ ਓਏ, ਕੋਈ ਨਹੀਂ ਗੱਲਾਂ ਕਰਦਾ ਸੀ, ਕੋਈ ਨਹੀਂ ਗੱਲਾਂ ਕਰਦਾ ਸੀ। ਹਮ ਆਏ ਆਏ ਆ ਆ ਹਾਂ ਆ ਤੇਰੀ ਹਾਂ ਹਾਂ।
ਹੂੰ
ਪਰ ਸਮਝ ਨਹੀਂ ਜ਼ਿਆਦਾ ਆਉਂਦੀ ਹੈ ਜੀ ਕੀ ਕਹਿਣਾ ਹੈ। ਹੈਂ, ਏਦਾਂ ਏਦਾਂ ਸਤਿ ਸ਼੍ਰੀ ਅਕਾਲ ਬੁਲਾਈ ਹੁੰਦੀ, ਚਾਚੀ ਆ।
ਹੂੰ।
ਹਾਂ, ਸੈਰ ਕੋ ਬੰਦ ਕਰਾਈ? ਮੈਂ ਇਹ ਪੁੱਛਣ ਡਿਆ ਹੈਂ। ਯਾਰ, ਇਹ ਤੇ ਗੱਲ ਗਲਤ ਹੋਈ ਨਾ। ਹੈਂ, ਗੱਲਾਂ ਕਰਦਾ ਵੀ ਇੱਕ ਦੀਆਂ। ਹਾਂਜੀ।
ਦੁੱਧ ਆ ਗਿਆ ਕਾਕੇ ਦਾ।
ਚੱਲੀਏ, ਆ ਚੱਲੀਏ। ਸਾਸਰੀ ਨੇ ਘੁਮਾ ਕੇ ਲਿਆਵਾਂ ਤੈਨੂੰ ਮੈਂ ਜਰਾ ਗੱਡੀ ਤੇ। ਬਹਿ ਜਾਊਂਗਾ ਅਗਲੀ ਸੀਟ ਤੇ ਬੈਲਟ ਲਾ ਕੇ, ਸੀਟ ਬੈਲਟ। ਕਹਿ ਮੈਂ ਤੇ ਨਿੱਕਰ ਹੀ ਪਾਈ ਆ,
ਸਾਰੇ ਸਰੀਰ ਸਸਤੇ
ਮੈਂ ਤੇ ਨਿੱਕਰ ਹੀ ਪਾਈ ਆ।
ਕਹਿ ਦੇ।
ਹਾਂ ਹੈਂ।
ਕੀ ਗੱਲਾਂ ਕਰਦਾ ਸੀ? ਕੀ ਕਰਦਾ ਸੀ? ਕੀ ਗੱਲਾਂ ਹੈਂ? ਕੀ ਕਰਦਾ ਸੀ ਸੋਹਣਾ ਜਿਹਾ ਹੈਂ? ਅੱਜ ਆ ਪੈਰ ਦੁਖਦਾ ਆਹ ਵਾਲਾ, ਆਹ ਪੈਰ ਦੁਖਣ ਡਿਆ, ਇਹਨੂੰ ਹਿਲਾਉਣ ਨਹੀਂ ਡਿਆ ਅੱਜ। ਥੋੜਾ ਹਿਲਦਾ ਨਾ, ਹਿਲਦਾ ਨਹੀਂ ਨਾ, ਦਰਦ ਹੁੰਦੀ ਹੈ ਨਾ, ਦਰਦ ਹੁੰਦੀ ਹੈ। ਆਹ ਕੀ ਮਾਰ ਲਿਆ ਇੱਥੇ ਮੋਏ, ਇੱਥੇ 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 ਗੰਦੇ ਨੇ ਕੀ ਮਾਰ ਲਿਆ ਇੱਥੇ ਇੱਥੇ? ਆ ਆ ਆ ਆ ਕੀ ਮਾਰਿਆ? ਆ ਆ ਆ ਕੀ ਕੀ ਮਾਰਿਆ ਹੈਂ? ਕੀ ਮਾਰਿਆ ਬਹੂ ਨੇ? ਕੀ ਮਾਰਿਆ ਗੰਦੇ ਨੇ? ਕੀ ਮਾਰਿਆ ਚੋਨੇ ਨੇ ਹੈਂ? ਬੜਾ ਰੋਇਆ ਸੀ ਦੁਪਹਿਰੇ ਜਦੋਂ ਟੀਕਾ ਲਵਾ ਕੇ ਆਏ ਆਪਾਂ ਸਵੇਰੇ ਗਿਆਰਾਂ ਕੁ ਵਜੇ। ਹੁਣ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਫਰਕ ਪਿਆ ਇਹਨੂੰ, ਤਾਂ ਕਰਕੇ ਥੋੜ੍ਹਾ ਲਾ ਲੱਤ ਆਹ ਘੱਟ ਲਾਉਂਦਾ ਵਾ ਤੇ ਆਹ ਲਾਈ ਜਾਂਦਾ ਜ਼ਿਆਦਾਤਰ। ਹੁਣ ਥੋੜ੍ਹਾ ਫਰਕ ਇਹਨੂੰ ਪਿਆ ਵਾ ਤੇ ਰਾਤ ਰਾਤ ਫਰਕ ਪੈ ਜਾਣਾ ਹੋਰ ਇਹ ਬਾਊ ਨੂੰ, ਚੋਨੇ ਨੂੰ। ਆਹ ਨਹੁੰ ਆਪੇ ਮਾਰ ਲੈਂਦਾ, ਕਿੱਧਰੋਂ ਮਾਰ ਲਿਆ ਨਹੁੰ? ਹੂੰ? ਕੀ ਕਰਦਾ ਵਾ? ਹੁਣ ਥੋੜ੍ਹਾ ਫਰਕ ਹੈ ਇਹਨੂੰ। ਐਵੇਂ ਰੋਟੀ ਪਾਣੀ ਆਪਣਾ।
ਸਾਨੂੰ ਭਜਾ।
ਓਏ ਓਏ ਲੈ।
ਹਾਂ, ਕਿਹੜੀਆਂ? ਹਾਂ, ਕਿਹੜੀਆਂ ਗੱਲਾਂ ਕਰਨੀਆਂ ਕਾਕੇ ਨੇ? ਹਾਂ, ਕਿਹੜੀਆਂ? ਹਾਂ, ਕਿਹੜੀਆਂ ਗੱਲਾਂ? ਹਾਂ, ਕਿਹੜੀਆਂ ਗੱਲਾਂ ਕਰਾਂ? ਕਿਹੜੀਆਂ?
ਨਹੀਂ ਆਂਦਾ।
ਕਾਕਾ ਸੋਹਣਾ ਕੀ ਆਂਦਾ ਸੀ? ਕੀ ਆਂਦਾ ਕਾਕਾ? ਹਾਂ ਹਾਂ।
ਕੀ ਆਂਦੇ ਜੀ
ਵਿੱਚੇ ਰੋਈ ਜਾਂਦੇ ਆ।
ਹਾਂ ਹਾਂ, ਕਿਹੜੀਆਂ ਗੱਲਾਂ ਕਰਨੀਆਂ? ਹਾਏ ਬੱਬਾ ਸੋਹਣਾ, ਕਿਹੜੀਆਂ ਗੱਲਾਂ ਕਰਦਾ ਸੀ? ਪੀੜ ਹੁੰਦੀ ਲੱਤ ਨੂੰ? ਲੱਤ ਨੂੰ ਪੀੜ ਹੁੰਦੀ ਕਾਕੇ ਦੀ ਨੂੰ? ਹਾਂ।
ਹਰਫਤੀ ਕਿੱਥੇ ਸੀ? ਕਿੱਥੇ ਗਿਆ ਸੀ ਹਰਫਤੀ? ਹਾਏ ਹਾਏ, ਟੀਕੇ ਲੱਗੇ ਸੀ ਸੋਹਣੇ ਨੂੰ ਅੱਜ। ਅੱਜ ਟੀਕੇ ਲੱਗੇ ਸੀ ਰਾਜੇ ਨੂੰ। ਹਾਂ, ਆਹੋ, ਕਿਤੇ ਸੋਹਣਾ, ਕਿਤੇ ਸੋਹਣਾ, ਕਿਤੇ ਵਾਹ ਵਾਹ ਵਾਹ।
ਆ ਫਤਿਹ ਆ। ਬਸ ਇਹਦੀ ਆਵਾਜ਼ ਦੇ ਇਹਨੂੰ ਹੁੰਦੀ ਸਮਝ ਵਿੱਚ ਬਸ। ਕਿਉਂ ਫਤਿਹ, ਇਦਾਂ ਹੀ ਹੈ ਨਾ?
ਹਰਫਤੀ।